ਹਾਂਜੀ ਬਾਈ, ਕੀ ਹਾਲ ਚਾਲ ਆ? ਕਾਇਮ ਹੋ ਬਾਈ ਸਾਰੇ? ਤੇ ਲਓ ਬਾਈ, ਆਪਾਂ ਲੈ ਕੇ ਆਏ ਆ ਆਪਣਾ ਨਵਾਂ ਬਲੌਗ, ਤੇ ਜੁੜੇ ਰਹੋ ਮਿੱਤਰੋ ਆਪਣੇ ਨਾਲ। ਤੇ ਜਿਨ੍ਹਾਂ ਨੇ ਹਾਲੇ ਤੱਕ ਬਾਈ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰਾ ਵੀਰ ਜ਼ਰੂਰ ਕਰਿਓ, ਤੇ ਅੱਗੇ ਲਾਈਕ ਤੇ ਸ਼ੇਅਰ ਵੀ ਕਰਿਓ। ਹੋਰ ਯਾਰ, ਅੱਜ ਤਾਂ ਉਈਓ ਲੱਗ ਗਏ ਪਹਿਲਾਂ ਹੀ।
ਅੱਜ ਵੀ ਸਾਜਰੇ ਕੀਤਾ ਸੀ ਫੋਨ ਹੀ, ਮੈਂ ਇਹ ਬੰਦੇ ਨੂੰ ਕਰਿਆ ਕਾਲ ਆਪਣੇ ਬਿਨਾਂ ਹਰੇ ਹੀ ਨਹੀਂ।
ਜੇ ਕੱਲ ਨੂੰ ਨਾਲ ਸਵੇਰੇ ਸਾਜਰੇ ਲੱਗ ਜਾਂਦਾ, ਅੱਜ ਤਾਂ ਬਾਹਲਾ ਯਾਰ ਦਿਨ ਚੜ ਗਿਆ, ਧੁੱਪ ਬਾਹਲੀ ਕਿਹੜੀ ਆ।
ਆਪਣੇ ਤਿੰਨ ਚਾਰ ਪਿੰਡ ਆਇਆ ਜੀ ਨਹੀਂ ਹੈਗੀ। ਮੈਂ ਕਿਹਾ ਰੇੜੀ ਭਰ ਲਈ, ਮੈਂ ਕਿਹਾ ਤੈਨੂੰ ਆਇਆ ਚੱਲੀਏ ਗਊਸਾਲਾ ਚੱਲ ਕੇ ਆਉਣੇ। ਉੱਥੇ ਸਾਡੀ ਸਲਾਹ
ਆ ਜਾਓ, ਆ ਜਾਓ, ਇੱਥੇ ਖਿੱਲਾ ਖਾਂਦੇ ਫਿਰੀ ਜਾਂਦੇ ਹੋ।
ਲਵੇ ਕਿੰਨਾ ਕੁ ਵੱਢਿਆ ਪਿਆ?
ਚੱਲ ਆ ਪੰਡ ਚਕਾਵਾ ਤੂੰ।
ਉਹ ਚਾਰ ਪੰਡਾਂ ਸਾਡੇ ਵੱਢ ਲਿਓ, ਦੋ ਘਰੇ ਲਾ ਦਾਂਗੇ, ਦੋ ਲੈ ਜਿਓ।
ਹਾਂ, ਇਹ
ਫਿਰ ਨਹੀਂ ਆਥਣੇ ਮੈਨੂੰ ਆਉਣਾ ਪਊਗਾ।
ਚਾਰ ਵੱਢ ਕੇ ਦੇ ਚਾਰੇ ਘਰੇ ਲਾ ਜਾਂਗੇ।
ਟੋਕਾ ਕਰ ਦਿਆਂਗੇ ਸੰਨੀ।
ਆ ਟੋਕਾ ਟੂਕਾ ਨਾ, ਨਾ ਟੋਕਾ ਦਾ ਅਸੀਂ ਕਰ ਲਾਂਗੇ।
ਹੈ?
ਉਹ ਟੋਕਾ ਦਾ ਅਸੀਂ ਕਰ ਲਾਂਗੇ ਯਾਰ। ਨਹੀਂ ਨਹੀਂ, ਐਡਾ ਆਪਾਂ ਦਾਨ ਦੂਨ ਨਹੀਂ ਤੁਹਾਡਾ ਕਰਾਉਣਾ।
ਆ ਸੀਸ ਦੀ ਬਣਾ।
ਸੀਸ ਓਏ, ਐਂ ਵਾਲਾ ਐਕਸ਼ਨ ਕਰ। ਹਾ ਹਾ ਹਾ, ਹੱਸ ਤਾਂ ਲੈ।
ਆਏ ਸਾਲੇ ਨੂੰ ਘੜੋ ਨਹੀਂ।
ਸੀਸ ਨੇ ਐਕਸ਼ਨ ਹੀ ਮਾਰਦਾ ਸੀਸ ਆਪਦੇ ਵਾਲਾ।
ਉਹ ਇਹਦੀ ਭਾਈ ਉਹਦੇ ਨਾਲ।
ਮੰਗਲ ਜਾਂ ਬੁੱਧਵਾਰ ਨੂੰ ਤਾਂ ਜ਼ਿਆਦਾ ਹੀ ਹੈ। ਪਤਾ ਨਹੀਂ ਲੱਗ ਜਾਂਦਾ। ਹਾਂ। ਰਾਇਆ ਚਰਨਜੀਤ ਵਰਗੇ। ਤੈਨੂੰ ਮੈਂ ਦੱਸਦਾ, ਜੇ ਉਹ ਕਹਿੰਦਾ ਵੀ ਆਹ ਨੰਬਰ ਤੋਂ ਫੋਨ ਆਉਂਦਾ ਮੋੜੀ ਨਾ, ਫਿਰ ਉੱਥੇ ਪਤਾ ਨਹੀਂ ਤੇਰੇ ਫੋਨ 'ਚ ਭਰਿਆ ਗਿਆ, ਪਤਾ ਨਹੀਂ ਪ੍ਰਵਿੰਦਰ ਦੇ 'ਚ, ਕਿਉਂਕਿ ਆਪਣੇ ਇੱਕ ਦੂਜੇ ਦੇ ਨੰਬਰ ਸੇਵ ਨੇ। ਜਦੋਂ ਨੰਬਰ ਭਰਿਆ ਗਿਆ ਵੀ ਆਹ ਹਾਂ, ਫਿਰ ਉੱਥੇ ਜਿਹਦੇ ਫੋਨ 'ਚ ਭਰਿਆ ਗਿਆ ਉੱਥੇ ਸੇਵ ਤਾਂ ਹੋਣੀ ਆ। ਉਹ ਭੈਣ ਚੋ ਮੇਰੇ ਕਿੱਥੇ ਕਰਤੀ ਆ ਫੁੱਦੂ ਆ। ਉਹ ਕੀ ਹੋਇਆ, ਜਦੋਂ ਨੰਬਰ ਭਰਿਆ ਉੱਥੇ ਚਲਾਉਣੇ ਦੀ ਇਹਦੇ ਕੋਲ ਅਮਰਤ ਨਾਮ ਦੀ ਸੇਵਾ, ਕਹਿੰਦੇ ਵੀ ਅਮਰਤ ਦਾ। ਫਿਰ ਉੱਥੇ ਬਹੁਤ ਚਰਚਾ ਹੋਈ। ਹੈਲੋ, ਮੈਂ ਕਿਹਾ ਉੱਥੇ ਨੰਬਰ ਭਰਿਆ ਗਿਆ, ਠੀਕ ਆ।
ਉਹ ਖੋਲਿਆ ਤਾਂ ਪਾਇਆ ਹੋਇਆ ਉਹ ਲੀਏ ਚ ਪਾ ਨੰਬਰ ਚ ਪਾ ਦਾਂਗੇ ਇੱਥੇ।
ਚੱਲ ਗਾਹਾਂ। ਹਾਂ ਹਾਂ, ਇਹ ਗੱਲ ਹੋਈ, ਠੀਕ ਆ।
ਚਲੋ ਫਿਰ ਗਾਹਾਂ ਹੀ ਗਾਹਾਂ।
ਫਿਰ ਉੱਥੇ ਕਹਿੰਦੇ ਵੀ ਅੰਮ੍ਰਿਤ ਦਾ ਨੰਬਰ ਆ।
ਹਾਂ ਬਿਲਕੁਲ, ਹਾਂ ਹਾਂ ਮੈਨੂੰ ਪਤਾ ਯਾਰ, ਮੈਨੂੰ ਪਤਾ ਤੂੰ ਲੇਕਿਨ ਲੱਗਣੋਂ ਰਹਿੰਦਾ ਨਹੀਂ ਯਾਰ ਲੱਗ ਜਾਂਦਾ। ਪਰ ਐਂ ਗੱਲ ਵੀ ਕੁੱਲ ਮਿਲਾ ਕੇ ਮਾੜੀ ਮੈਨੂੰ ਐ ਨਹੀਂ ਸਮਝ ਦਾਮਨ ਤੋਂ ਵੀ ਨਹੀਂ, ਦਾਮਨ ਨੂੰ ਮੈਂ ਤਾਂ ਕਦੇ ਬੁਲਾਇਆ ਵੀ ਨਹੀਂ, ਨਾ ਮੈਂ ਉਹਨੂੰ ਜਾਣਦਾ। ਉਹ ਵੀ ਇੱਕ ਦਿਨ ਇੰਨਾ ਜ਼ਰੂਰੀ ਕੰਮ ਸੀ, ਮੈਂ ਤਾਂ ਫੋਨ ਲਾਉਣਾ ਪੈ ਗਿਆ, ਨਹੀਂ ਮੈਂ ਲਾਉਂਦਾ ਨਹੀਂ।
ਉਹ ਆ ਤਾਂ ਕੋਈ ਛੱਡ ਕੇ ਗਿਆ ਬਸ।
ਹਾਂ ਇੱਕ ਮਿੰਟ ਹੋਲਡ ਕਰੀ ਯਾਰ, ਮਾਸਟਰ ਦਾ ਫੋਨ ਆਉਂਦਾ। ਹਾਂ ਮਾਸਟਰ, ਹੈਲੋ, ਮੈਂ ਬੀੜ ਚ ਆ, ਇੱਧਰ ਆਪਣੇ ਰਾਣੀ ਕੀ ਵਾਲੀ ਚ। ਕੋਈ ਨਾ ਛੱਡ ਜਾ। ਕੋਈ ਨਾ ਕੋਈ ਨਾ। ਮੈਂ ਯਾਰ ਮੈਨੂੰ ਐਂ ਹੁੰਦਾ ਵੀ ਇੰਨੇ ਆਪਾਂ ਆਏ ਸਮੇਂ ਬਹਿ ਜਾਂਦੇ ਤਿੰਨ ਚਾਰ ਸੌ ਚੀਜ਼ਾਂ ਨਾ ਹੋਣ, ਠੀਕ ਆ। ਹਾਂ ਉਹ ਮਲੇਰਕੋਟਲੇ ਪਹਿਲਾਂ ਵਰਗੀ ਲੀਹੇ ਬਾਹਰ ਲੀਹੇ ਤੇ ਪਾ ਦਿੰਦੇ ਉਧਰ।
ਹਣਾ।
ਓਏ ਮੈਂ ਐਂ ਕਹਿਣਾ ਯਾਰ, ਉਰੇ ਕੱਲੀ ਤੂੜੀ ਆ, ਉਰੇ ਵੀ ਛੱਡ ਦੋ ਮਾੜਾ ਮੋਟਾ ਯਾਰ।
ਓਏ ਉਰੇ ਦਾਣਾ ਰਲਾਇਆ ਹੋਇਆ ਲੀਹੇ ਚ।
ਵਿੱਚ ਬਹਿ ਗਿਆ ਵੀ ਕਿਤੇ।
ਕੀ ਆ ਲੈ ਵੀਡੀਓ ਬਣਾਉਂਦਾ।
ਚੱਲ ਦੁਬਾਰੇ ਕਰ ਓਏ।
ਉਹ ਬਾਹਰ ਲੈ ਜਾ, ਉੱਪਰ ਦੀ ਲੈ ਜਾ।
ਓਏ ਉਹ ਕੀ ਸਵਾਹ ਸ਼ੱਕਰ
ਕਾਹਨੂੰ ਲਾ ਕੇ ਰੱਖ ਸੇਰਾ ਖੜਿਆ ਕੇ ਵੀ ਨਾ। ਉਹ ਉੱਪਰ ਦੀ ਲੈ ਜਾ। ਫੜੀ ਇਹਨੂੰ ਉਰੇ, ਫੜੀ ਉਰੇ, ਫੜ ਕੇ ਰੱਖ ਮਾੜਾ ਜਿਹਾ। ਫੜ ਲਾ, ਕਿਧਰੇ ਡਿੱਗਦਾ ਗਿਆ।
ਇੱਕ ਤਾਂ ਟਰਾਲੀ ਬੜੀ ਹਿਲਦੀ ਆ।
ਸੁੱਬ ਜਾ ਬਣਾਉਂਦਾ।
ਸਾਲਿਆਂ ਨੇ ਕਬੀਲੇ ਵਾਲਾ ਬਣਾਤਾ।
ਕਬੀਲੇ ਕਾ ਸਰਦਾਰ।
ਜਿੰਗਾ ਲਾਲਾ ਹੂ ਹੂ।
ਖੜ ਜਾ, ਖੜਾ ਹਿੱਲਣਾ।
ਦੇਖਾਂ ਓਏ, ਹਾਏ ਹਾਏ।
ਖੜ ਜਾ, ਉਹ ਖੁੱਲੂਗਾ ਉਹ।
ਕਾਲੂ ਪਰੇ ਹੋਇਆ ਪੰਚੂ, ਇਹ ਚ ਚੱਕ ਦੇਣਾ ਇੱਕ ਚ।
ਚੱਲ ਘੁਮਾ ਦੋ ਬਸ, ਬਹੁਤ ਪੈ ਗਿਆ।
ਪਰੇ ਕਰੀ ਹੱਥ।
ਉੱਤੇ ਪੈ ਗਿਆ।
ਉਹ ਪੈਰ ਚੱਕ ਪਾਲਾ।
ਆ ਚੱਕ।
ਸੀਧੇ ਪੈਰ ਚੱਕ ਭੈਣ।
ਕਾਲੂ ਪੈਰ ਪਰੇ ਕਰ।
ਮਾੜਾ ਮਾੜਾ ਹੀ ਹੈਗਾ, ਉਹ ਤੂੰ ਤੇ ਲੱਗਿਆ ਹੋਇਆ ਕਦੇ ਦਾ ਬਾਹਲਾ ਜ਼ਿਆਦੇ। ਜੱਸੀ ਪੈਰ ਚੱਕੀ, ਠੀਕ ਆ ਹੁੰਦਾ ਲਾ, ਇੱਥੇ ਚੱਲਣ ਦੇ ਪੂਰੇ ਸਹੀ ਚੱਲਦਾ। ਜੱਸੀ ਪੈਰ ਚੱਕੀ।
ਆਏ ਨਹੀਂ।
ਚੱਕ ਦੇ ਬੱਲੀ।
ਜੱਸੀ ਪੈਰ ਚੱਕੀ।
ਚੱਕ ਮੇਰੇ ਤਾਂ।
ਜੱਸੀ ਨੂੰ ਕਹਿਣਾ ਓਏ।
ਚਲੋ।
ਬਾਮਾ। ਜਿਨ੍ਹਾਂ ਦੇ ਮੁੱਛ ਨਹੀਂ ਫੁੱਟਦੀ।